ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਦੇਖੋ, ਇਹ 17 ਹੋ ਗਈ ਤਰੀਕ, 17 ਅਗਸਤ, ਦਿਨ ਹੋ ਗਿਆ ਅੱਜ ਸੰਡੇ, ਯਾਨੀ ਛੁੱਟੀ ਵਾਲਾ, ਤੇ ਬਹੁਤ ਰਿਲੈਕਸ ਦਿਨ ਮੰਨਿਆ ਜਾਂਦਾ ਨਾ ਇਹ, ਵੀ ਅੱਜ ਦਿਨ ਰਿਲੈਕਸ ਹੁੰਦਾ ਅੱਜ ਦਿਨ ਬਹੁਤ, ਹੈ ਨਾ। ਪਰ ਕੰਮ ਕਾਰ ਆਪਣੀ ਮੇਰੀਆਂ ਭੈਣਾਂ ਡੇਲੀ ਰੂਟੀਨ ਉਹੀ ਹੁੰਦੀ ਆ ਸਵੇਰ ਤੋਂ ਸ਼ਾਮ ਤੱਕ। ਤੇ 12 ਕੁ ਵਜੇ ਦਾ ਹੋ ਗਿਆ ਟਾਈਮ, ਦੇਖੋ ਜੀ ਟਾਈਮ ਜਾਂਦਾ ਦੌੜਾ ਭੱਜਾ, ਹਨਾ। ਕੱਪੜੇ ਮੈਂ ਧੋ ਕੇ ਸੁੱਕਣੇ ਪਾਉਣਾ ਸੀ ਕੋਠੇ ਤੇ, ਤੇ ਪਾ ਕੇ ਮੈਂ ਫੇਰ ਚਲ ਗਈ। ਤੇ ਹੁਣ ਬੱਦਲ ਬਹੁਤ ਜ਼ਿਆਦਾ ਆ, ਤੇ ਇੱਧਰ ਜਲੰਧਰ ਸਾਈਡ ਤੋਂ ਬਹੁਤ ਜ਼ਿਆਦਾ ਬੱਦਲ ਆ ਤੇ ਕਣੀਆਂ ਪੈ ਵੀ ਰਹੀਆਂ ਆ। ਤੇ ਦੇਖੋ ਹੁਣ ਕਦੋਂ ਨੂੰ ਮੀਂਹ ਆਊਗਾ, ਹਨਾ। ਤੇ ਬੱਦਲ ਜ਼ਿਆਦਾ ਹੀ ਆ। ਤੇ ਹੁਣ ਮੈਂ ਫੇਰ ਕੱਪੜੇ ਯਾਨੀ ਹੁਣ ਇਕੱਠੇ ਕਰਕੇ ਫੇਰ ਅੰਦਰ ਸੁੱਕਣੇ ਪਾ ਦੇਣੇ ਆ, ਤੇ ਫਿਰ ਮੈਨੂੰ ਘੜੀ ਘੜੀ ਆਉਣਾ ਪੈਣਾ ਇੱਥੇ ਚੱਕਣ ਥੱਲੇ ਇਹਨਾਂ ਨੂੰ, ਹਨਾ। ਚਲੋ ਇਹਨਾਂ ਚੋਂ ਚੱਲ ਧੋ ਹੋ ਗਏ, ਹਨਾ, ਤੇ ਫੋਲਣ ਦੀ ਕਿਹੜੀ ਗੱਲ ਆ, ਤੇ ਚੱਕ ਹੋ ਜਾਣਗੇ। ਤੇ ਪਸੀਨਾ ਅੱਜ ਕੱਲ੍ਹ ਇੱਦਾਂ ਨਾ ਭੈੜਾ ਜਿਹਾ ਹੁੰਦਾ ਆ, ਗੱਚ ਜਿਹਾ ਪਸੀਨਾ। ਤੇ ਕੋਈ ਐਸੇ ਮਾੜੇ ਟਾਈਮ ਦੀ ਗੱਲ ਲਾ ਲਾ ਜਾਂ ਕੋਈ ਮਾੜਾ ਟਾਈਮ ਹੁੰਦਾ ਨਾ ਵੀ ਮੈਂ ਦੂਜੇ ਫੋਨ 'ਤੇ ਬਣਾਇਆ ਉਹਨੂੰ। ਚਲੋ ਆ ਮੇਰਾ ਫੋਨ ਨਾ ਥੋੜ੍ਹਾ ਚਾਰਜ ਲਾਇਆ ਸੀਗਾ, ਬੈਟਰੀ ਡੈੱਡ ਸੀ ਇਹਦੀ। ਚਲੋ ਮੈਂ ਕਿਹਾ ਉੱਤੇ ਬਣਾ ਕੇ WhatsApp 'ਤੇ ਐਨੂੰ ਯਾਨੀ ਵੀਡੀਓ ਚੱਕ ਲਾਂਗੇ, ਹੈ ਨਾ। ਵੈਸੇ ਰੱਬ ਦੀ ਮਰਜ਼ੀ, ਉਹ ਵੀਡੀਓ ਚੱਕ ਹੀ ਨਹੀਂ ਹੋਈ ਹੈਗੀ ਨਾ। ਤੇ ਕੋਈ ਸਮਾਂ ਇੱਦਾਂ ਦਾ ਮਾੜਾ ਹੁੰਦਾ, ਕਈ ਵਾਰੀ ਆਪਣੇ ਕੋਲ ਵੀਡੀਓ ਬਹੁਤ ਪਈਆਂ ਹੁੰਦੀਆਂ, ਉਹੀ ਆਪਾਂ ਚੱਕ ਕੇ ਅਪਲੋਡ ਕਰ ਲਈਦੀਆਂ। ਤੇ ਕਈ ਵਾਰੀ ਆਪਣੇ ਕੋਲ ਕੋਈ ਵੀ ਨਹੀਂ ਵੀਡੀਓ ਹੁੰਦੀ, ਜਿਹੜੀ ਬਣੀ ਹੁੰਦੀ ਨਾ ਉਹ ਵੀ ਜਾਣੀ ਕਹਿ ਲਓ ਵੀ ਉੱਥੇ ਦੇ ਉੱਥੇ ਰਹਿੰਦੀ, ਅੱਗੇ ਜਾਂਦੀ ਨਹੀਂ ਹੈਗੀ। ਦੇਖੋ ਜੀ ਮੀਂਹ ਆਉਣ ਲੱਗ ਗਿਆ ਹੁਣ ਨਾ, ਤੇ ਮੈਂ ਮੀਂਹ 'ਚ ਵਲੋਗ ਬਣਾਈ ਜਾਂਦੀ ਹਾਂ। ਤੇ ਦੇਖੋ ਮੀਂਹ ਦਾ ਨਜ਼ਾਰਾ, ਤੇ ਬਹੁਤ ਦਿਨਾਂ ਬਾਅਦ ਮੀਂਹ ਆਇਆ, ਤੇ ਯਾਨੀ 3-4 ਦਿਨ ਹੋ ਗਏ ਆ ਜੋ ਸਾਡੇ ਖੂਹਾਂ ਦੇ ਪਾਣੀ ਬਹੁਤ ਆਇਆ ਸੀਗਾ, ਤੇ ਉਦੋਂ ਹੀ ਬਸ ਵਲੋਗ ਬਣਾਇਆ ਮੀਂਹ ਦਾ, ਤੇ ਮੁੜ ਕੇ ਮੀਂਹ ਨਹੀਂ ਆਇਆ ਹੈਗਾ। ਤੇ ਗਰਮੀ ਵੀ ਬਹੁਤ ਸੀਗੀ, ਵੀ ਕੱਲ੍ਹ ਵੀ ਇੰਨੀ ਗਰਮੀ ਸੀਗੀ ਵੀ ਪੱਖਿਆਂ ਥੱਲੇ ਵੀ ਗਰਮੀ ਆਈ ਜਾਂਦੀ ਸੀਗੀ, ਵੀ ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਚਲੋ ਖੈਰ ਵਧੀਆ ਠੰਡਾ ਮੌਸਮ ਹੋ ਜਾਊਗਾ। ਤੇ ਅੱਜ ਹਰੀਗਰ ਬੱਚੇ ਖੇਡਣ ਡਏ ਸਕੂਲ, ਸਕੂਲ ਕਹਿੰਦੀ ਹਾਂ, ਛੁੱਟੀ ਅੱਜ ਦਿਨ ਵੀ ਕੱਲ੍ਹ ਚਲੋ ਜਾਣਾ ਸਕੂਲ, ਅੱਜ ਛੁੱਟੀ ਆ, ਵੀ ਚਲੋ ਬੱਚਿਆਂ ਨੂੰ ਹੁੰਦਾ ਵੀ ਚੱਲ ਰਲ ਮਿਲ ਕੇ ਨਾ ਖੇਡ ਲਓ, ਵੀ ਐਤਵਾਰ ਹੈ ਨਾ ਅੱਜ। ਤੇ ਬੱਚਿਆਂ ਨੂੰ ਦੇਖ ਕੇ ਆਪਣਾ ਚੇਤਾ ਆ ਜਾਂਦਾ ਵੀ ਹਾਂ ਵੀ ਅਸੀਂ ਵੀ ਇੱਦਾਂ ਖੇਡਦੇ ਹੁੰਦੇ ਸੀ। ਹੁਣ ਦਿਨ ਕਿੱਥੇ ਉਹ, ਹੁਣ ਦਿਨ ਨਹੀਂ ਲੱਭਣੇ ਹੈਗੇ ਉਹ ਜਿਹੜੇ ਚਲੇ ਜਾਂਦੇ ਇੱਕ ਵਾਰੀ, ਹੈ ਨਾ। ਤੇ ਚਲੋ ਖੈਰ ਟਾਈਮ ਟਾਈਮ ਦੀ ਗੱਲ ਹੈ। ਪੈਣ ਲੱਗਾ ਲੈਂਟਰ ਜਗ੍ਹਾ 'ਤੇ, ਤੇ ਮੀਂਹ ਵਿੱਚ ਸਾਰੇ ਕੰਮ ਠੱਪ। ਆਹ ਦੇਖੋ ਜੀ ਕੱਪੜੇ ਚੱਕ ਲਏ ਹੁਣ ਮੈਂ, ਤੇ ਮੀਂਹ ਹੁਣੀ ਹੁਣ ਤੇਜ਼ ਹੋ ਗਏ ਆ। ਧੋ ਲਓ ਧੋ ਲਓ ਕੱਪੜੇ, ਮੀਂਹ ਆ ਗਿਆ ਆ।
ਤੇ ਹੋਰ ਮੈਂ ਕਿਹਾ ਬਣਾ ਲਈਏ ਤੇ ਫਿਰ ਦੇਖਾਂਗੇ ਬਣਾ ਕੇ। ਹਾਂ, ਮੀਂਹ ਦੀ ਵੀਡੀਓ ਦੇਖਾਂਗੇ ਬਣਾ, ਮੀਂਹ ਦੀ ਬਣੀ ਹੋਈ ਆ, ਦਿਖਾਵਾਂਗੇ ਨਾਲੇ, ਹੈ ਨਾ। ਧੋਈ ਜਾਂਦੇ ਕੱਪੜੇ, ਮੈਂ ਧੋ ਲਿਆ। ਅੱਜ ਆਈ ਨਹੀਂ? ਕੁਛ ਨਹੀਂ ਹਾਲ। ਮੈਂ ਕੱਪੜੇ ਧੋ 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 ਚੱਕ, ਹੁਣ ਚੱਕ ਲਏ, ਹੁਣ ਮੈਂ ਅੰਦਰ ਫੋਲਦੀ ਆ ਨਾ ਜਾ ਕੇ। ਏਦਾਂ ਹੀ ਆ, ਕੰਮ ਕਰਦੇ ਚੱਲਦੇ ਰਹਿੰਦੇ ਆ। ਬੱਦਲ ਤਾਂ ਬਹੁਤ ਇੱਧਰੋਂ ਭੈਣ ਜੀ ਆਉਣ ਡਿਆ ਆ। ਮੈਂ ਕਿਹਾ ਬੱਦਲ ਵਾਹਵਾ ਇੱਧਰੋਂ ਆਉਣ ਡਿਆ ਆ। ਅੱਛਾ ਅੱਛਾ, ਚਲੋ ਵਧੀਆ। ਚੱਲ ਨਿਆਣਾ ਜਾਵੇ ਟਾਈਮ ਨਾਲ ਕੰਮ ਤੇ, ਸਕੂਲ ਸਕਾਲ ਜਾਵੇ, ਫੇਰ ਹੀ ਕੰਮ ਨਿਬੜਦੇ ਆ। ਫੇਰ ਹੀ ਕੰਮ ਕਾਰ ਮੈਂ ਕਿਹਾ ਨਿਬੜਦੇ ਆ ਨਾ। ਸਹੀ ਗੱਲ ਆ, ਮੈਂ ਕਹਿੰਦੀ ਰੱਬ ਕਿਸੇ ਦੇ ਨਾ ਬਗਾਨੇ ਵੱਸ ਪਾਵੇ ਨਾ। ਅੱਛਾ, ਤੇ ਆਪਣੇ ਰੱਬ ਕਰ ਪੈ ਚੱਲਦੇ ਰੱਖੇ, ਟਾਈਮ ਨਾਲ ਬੰਦਾ ਕੰਮ ਤੇ ਨਿਬੇੜ ਲੈਂਦਾ ਨਾ। ਚਲੋ ਖੈਰ, ਅੱਜ ਕੱਲ੍ਹ ਮੌਸਮ ਭੈਣ ਜੀ ਇਦਾਂ ਦਾ ਆ, ਮੌਸਮ ਬਦਲਦਾ ਨਾ, ਉਹਦੇ ਕਰਕੇ ਬੁਖਾਰ ਬਖੂਰ ਚੜ੍ਹ ਜਾਂਦੇ ਤੇ ਫਿਰ ਇਦਾਂ ਹੀ ਹੋ ਜਾਂਦੀ ਆ। ਅੱਛਾ, ਪਸ਼ੂ ਰੱਖਿਆ ਹੋਣਾ ਨਾ ਕੋਈ। ਕਿੰਨਾ ਮੁਸ਼ਕਲ ਆ, ਪਹਿਲਾਂ ਘਰਾਂ ਦਾ ਕਰਨਾ, ਫਿਰ ਜਾ ਕੇ ਪਸ਼ੂਆਂ ਦਾ ਕਰਨਾ, ਹੈ ਨਾ। ਇੱਕ ਕੰਮ ਹੀ ਹੋਵੇ ਤਾਂ ਵਧੀਆ, ਮੈਂ ਕਹਿੰਦੀ ਖੇਚਲ ਬਹੁਤ ਵੱਧ ਜਾਂਦੀ ਫਿਰ ਬਾਅਦ ਚੋਂ। ਇੱਕ ਕੰਮ ਹੋਵੇ, ਘਰਾਂ ਦਾ ਕੰਮ ਹੋਵੇ ਚਾਹੇ ਪਸ਼ੂਆਂ ਦਾ ਕੰਮ ਹੋਵੇ, ਖੇਚਲ ਜ਼ਿਆਦਾ ਵੱਧ ਜਾਂਦੀ ਆ। ਇਹ ਗੱਲ ਆ। ਚਲੋ ਜੀ। ਹਾਂ, ਮੇਰੇ ਵੀ ਸੁੱਕੇ ਹੀ ਆ। ਹਾਂ, ਉਹ ਤੇ ਮੈਂ ਕਿਹਾ ਧੁੱਪ ਲੱਗ ਜੂਗੀ ਮਾੜੀ ਮੋਟੀ, ਚੱਲ ਹੁਣ ਨਹੀਂ ਰੱਬ ਨੂੰ ਮਨਜ਼ੂਰ ਨਾ। ਇਹ ਪਸੀਨਾ ਹੀ ਭੈਣ ਜੀ, ਹੋਰ ਮੈਲ ਮੂਲ ਤੇ ਨਹੀਂ ਹੁੰਦੀ ਇਹਨਾਂ 'ਚ? ਪਸੀਨਾ ਹੀ ਹੁੰਦਾ ਆ। ਹਾਂ, ਨਵਾਂ ਕੱਪੜਾ ਫਿਰ ਜਦੋਂ ਆਪਾਂ ਦੋ ਤਿੰਨ ਧੋ ਪਾਉਂਦੇ, ਫਿਰ ਸਹੀ ਹੋ ਵੀ ਜਾਂਦਾ। ਮੈਂ ਵੀ ਇੱਦਾਂ ਨਵੇਂ ਸੂਟ ਲਾਏ ਘਰ। ਆਹੋ, ਠੀਕ ਹੈ, ਠੀਕ ਹੈ, ਉਹ ਤੇ ਗੱਲ ਆ। ਅੱਜ ਕੱਲ੍ਹ ਗਰਮੀ ਹਜੇ ਹੈਗੀ ਹੈ, ਇਹ ਕਿਤੇ ਇਹ ਪਾਈ ਹੋਣੇ ਕੱਪੜੇ ਹਜੇ ਪੈ ਜਾਣੇ ਕੱਪੜੇ, ਇਹ ਨਹੀਂ ਰਹਿਣੇ ਹੈਗੇ ਹਜੇ। ਆਹੋ, ਚਲੋ ਧੋ ਲਓ ਕੱਪੜੇ ਹੁਣ। ਮੈਂ ਵੀ ਰੋਟੀ ਖਾਣੀ ਹੈ, ਸਵੇਰ ਦੀ ਰੋਟੀ ਨਹੀਂ ਖਾਧੀ ਮੈਂ। ਹੁਣ ਮੈਂ ਕਿਹਾ ਰੋਟੀ ਖਾਣੀ ਆ ਮੈਂ। ਸਹੀ ਗੱਲ ਹੈ। ਹਾਂ, ਦੁਪਹਿਰ ਨੂੰ ਅਸੀਂ ਵੀ ਨਹੀਂ ਖਾਈ ਦੀ ਰੋਟੀ। ਕੁਛ ਨਾ, ਓਦਾਂ ਕੁਛ ਖਾ ਲਈਦਾ ਮਾੜਾ ਮੋਟਾ ਕੁਛ ਹੋਵੇ ਚਾਹ ਨਾਲ, ਪਰ ਜੀ ਨਹੀਂ ਕਈ ਵਾਰੀ। ਹਾਂ, ਸਹੀ ਗੱਲ ਆ।
ਕਈ ਕਈ ਘਰਾਂ 'ਚ ਆ ਵੀ ਤਿੰਨ ਤਿੰਨ ਟਾਈਮ ਰੋਟੀ ਖਾਂਦੇ ਆ, ਤਿੰਨ ਟਾਈਮ ਰੋਟੀ ਖਾਂਦੇ। ਚਲੋ ਆਪੋ ਆਪਣੇ ਘਰ ਦਾ ਹਿਸਾਬ ਹੁੰਦਾ ਨਾ। ਚਲੋ ਖੈਰ ਨਾ, ਅੱਜ ਦਿਨ ਮਾੜਾ ਹੀ ਰਿਹਾ ਜੀ ਸਾਡਾ, ਮੇਰਾ ਤਾਂ, ਹਨਾ। ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ ਤੇ ਕਈ ਦਿਨ ਇੰਨਾ ਵਧੀਆ ਹੁੰਦਾ, ਆਪਾਂ ਉਸ ਦਿਨ ਖੁਸ਼ ਵੀ ਹੋਈਦਾ ਆ ਤੇ ਆਪਣੇ ਸਾਰੇ ਕੰਮ ਕਾਰ ਵੀ ਬਣਦੇ ਆ। ਚਲੋ ਚੰਗੇ ਮਾੜੇ ਟਾਈਮ ਜ਼ਿੰਦਗੀ ਨਾਲ ਹੀ ਹੁੰਦੇ ਆ ਨਾ ਸਾਰੇ। ਹਾਂ, ਤੂੰ ਦੱਸ ਕਿਹਨੇ ਆਉਣਾ ਅੱਜ? ਕੈਂ ਕੈਂ ਲਾਈ ਆ? ਨਾ ਭਰਾਵਾ ਜਾਂਦੇ ਅਸੀਂ ਕਿਤੇ, ਨਾ ਸਾਡੇ ਕੋਈ ਆਉਂਦਾ ਆ। ਜਾਣ ਆਉਣ ਦਾ ਰਿਸ਼ਤੇਦਾਰੀ ਆ। ਹਾਂ, ਅਸੀਂ ਨਹੀਂ ਜਾਂਦੇ ਕਿਤੇ ਵੀ, ਕਿਸੇ ਨੇ ਨਹੀਂ ਆਉਣਾ ਸਾਡੇ, ਨਾ ਸਾਨੂੰ ਕਿਸੇ ਦਾ ਫੋਨ ਆਇਆ, ਨਾ ਸਾਡੇ ਕਿਸੇ ਨੇ ਆਉਣਾ ਆ। ਠੀਕ ਆ, ਅਸੀਂ ਰਿਸ਼ਤੇ ਤੋਂ ਦੂਰ ਰਹਿੰਦੇ ਹਾਂ ਹੁਣ। ਠੀਕ ਨਹੀਂ? ਰਿਸ਼ਤੇ ਤੋਂ ਦੂਰ ਰਹਿਣਾ ਚਾਹੀਦਾ, ਜਿਹੜੇ ਨਾ ਨੋਕ ਝੋਕ ਵਾਲੇ ਰਿਸ਼ਤੇਦਾਰ ਹੋਣ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਆ ਤੇ ਆਪਣੇ ਆਪ 'ਚ ਖੁਸ਼ ਰਹੋ। ਵਧੀਆ ਜੀ, ਵਧੀਆ। ਸਾਡੀ ਆਦਤ ਬਣ ਗਈ ਹੁਣ ਵਧੀਆ ਕਹਿਣ ਦੀ ਭੈਣੇ। ਕੀ ਕਹਿੰਦੇ, ਭਵਜੋਤ, ਭਵਜੋਤ ਗੁਰੂਆਂ ਦਾ, ਮਤਲਬ ਗੁਰਬਾਣੀ ਦੇ ਚੈਨਲ ਉਹਨਾਂ ਦਾ, ਭੈਣ ਉਹਨਾਂ ਦਾ ਬਹੁਤ ਸੋਹਣਾ, ਮਤਲਬ ਉਹ ਵਧੀਆ ਕਰਦੇ ਆ। ਚਲੋ ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸੁੱਖ ਵਲੌਗਸ ਵਿੱਚ ਤੁਹਾਡਾ ਬਹੁਤ ਬਹੁਤ welcome, sat Sri ਅਕਾਲ। ਸੋ ਅੱਜ ਆਪਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਬਹੁਤ ਜ਼ਰੂਰੀ, ਜਿਹੜੀ ਕਿ ਕਾਫੀ ਦਿਨਾਂ ਤੋਂ ਚਰਚਾ ਵਿੱਚ ਆ ਰਹੀ ਆ। ਤੇ ਗੱਲ ਹੈਗੀ ਆ ਵੀ ਉਹ ਦੋਸਤੋ, ਇਹ ਵੀ ਕਹਿੰਦੇ ਆ ਵੀ ਜਿਹੜੇ ਨਾ ਅਸੀਂ ਵਿੱਚੋਂ ਵੀਡੀਓ ਪਾਈ ਸੀ ਇਸ ਵਿਸ਼ੇ ਤੇ ਵੀ ਜੈਸਿਕਾ ਤੇ ਡੋਲਫਿਨ ਜਿਹੜੀ ਨਾ ਉਹਦੀ ਚਰਚਾ ਹੋ ਰਹੀ ਸੀਗੀ ਵੀ ਡੋਲਫਿਨ ਨੇ ਜੈਸਿਕਾ ਨੂੰ ਖਾ ਲਿਆ, ਮਾਰਤਾ ਹੈ ਨਾ, ਉਹਦੇ ਤੇ ਹਮਲਾ ਕਰ ਦਿੱਤਾ ਨਾ। ਜੈਸਿਕਾ ਵੀ ਅਮਰੀਕਾ ਦੀ ਰਹਿਣ ਵਾਲੀ ਆ ਤੇ ਡੋਲਫਿਨ ਜਿਹੜੀ ਉਹ ਵੀ ਹੱਥੀਂ ਪਾਲੀ ਹੋਈ ਅਮਰੀਕਾ ਦੀ ਇੱਕ ਸਮੁੰਦਰ ਦੀ ਮੱਛੀ ਆ, ਜਿਹੜੀ ਕਿ ਜੈਸਿਕਾ ਨੇ ਆਪ ਪਾਲੀ ਹੋਈ ਸੀਗੀ। ਸਟੰਟ ਕਰਦਿਆਂ ਕਰਦਿਆਂ, ਚਲੋ ਵੀਡੀਓ ਅਸੀਂ ਵੇਖੀ ਆ ਕਾਫੀ ਵੀ ਉਹ ਸਟੰਟ ਕਰਦੀ ਸੀਗੀ। ਇੱਕ ਗੇਮ ਹੁੰਦੀ ਆ ਬਾਹਰ ਪਾਣੀ ਵਿੱਚ, ਜਿਹੜੇ ਕਾਫੀ ਗੋਰੇ, ਇਹ ਗੋਰੇ ਇਹ ਗੇਮਾਂ ਬਹੁਤ ਕਰਾਉਂਦੇ, ਦੇਖਦੇ ਬਹੁਤ ਆ। ਤੇ ਉਸ ਗੇਮ ਦੇ ਵਿੱਚ ਦੇਖਿਆ ਵੀ ਜੈਸਿਕਾ ਨੂੰ ਡਿਲਪੌਨ ਮੱਛੀ ਨੇ ਖਾ ਲਿਆ। ਤੇ ਵੈਸੇ ਜੇ ਸੁਣਿਆ ਹੁੰਦਾ, ਕਾਫੀ ਹੋਰ ਚੈਨਲ ਉੱਠੇ ਆ ਨਵੇਂ, ਉਹਨਾਂ ਨੇ ਦੱਸਿਆ ਵੀ ਇਹ ਖਬਰ ਝੂਠ ਆ, ਵੀ ਇਹ ਖਬਰ ਜਿਹੜੀ AI ਨਾਲ ਬਣੀ ਹੋਈ ਆ। ਜੈਸਿਕਾ ਵੀ ਹੈਗੀ ਆ, ਡੋਲਫਿਨ ਵੀ ਹੈਗੀ ਆ, ਵੀ ਡੋਲਫਿਨ ਨੇ ਜੈਸਿਕਾ ਨੂੰ ਨਹੀਂ ਖਾਧਾ, ਜੈਸਿਕਾ ਬਿਲਕੁਲ ਤੰਦਰੁਸਤ ਆ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਇਹ ਖਬਰ ਜਿਹੜੀ ਇਸ ਤਰ੍ਹਾਂ ਫੈਲ ਗਈ ਕਿ ਜਿਵੇਂ ਨਾ ਇੱਕ ਜੰਗਲ ਦੀ ਅੱਗ ਫੈਲਦੀ ਹੁੰਦੀ ਆ।
ਤੇ ਹਰ ਇੱਕ ਦੇ ਫੋਨ ਤੇ, ਹਰ ਇੱਕ ਦੇ ਚੈਨਲ ਤੇ ਚੱਲਦੀ ਆ। ਕੋਈ ਵੀ ਮੀਡੀਆ ਚੈਨਲ ਕਿਸੇ ਵੀ ਸਟੇਟ ਕੰਟਰੀ ਦਾ ਆ, ਕਿਸੇ ਵੀ ਸਟੇਟ ਦਾ, ਹਰੇਕ ਤੇ ਚੱਲਦੀ ਆ। ਤੇ ਥੋੜ੍ਹਾ ਜਿਹਾ ਡਾਊਟ ਜਿਹਾ ਹੋ ਗਿਆ, ਸੋ ਸ਼ੱਕ ਜਿਹੀ ਪੈ ਗਈ ਵਾਕਿਆ ਹੀ ਗੱਲ ਸਹੀ ਹੈ ਜਾਂ ਗਲਤ ਹੈ ਨਾ। ਅਸੀਂ ਇੱਕ ਦਿਨ ਨਾ ਸਾਡਾ ਸੱਜਣ ਮਿੱਤਰ ਆ ਕੋਈ ਬਾਹਰ ਅਮਰੀਕਾ 'ਚ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ, ਉਹਨੇ ਵੀ ਇਹ ਗੱਲ ਕਹੀ ਆ, ਕਹਿੰਦੇ ਇਹ ਜੇ ਖਬਰ ਆ ਨਾ AI ਨਾਲ ਬਣਾਈ ਹੋਈ ਆ, ਕੋਈ ਡੋਲਫਿਨ ਨੇ ਜੈਸਿਕਾ ਨੂੰ ਨਹੀਂ ਖਾਧਾ ਤੇ ਨਾ ਜੈਸਿਕਾ ਨੂੰ ਡੋਲਫਿਨ ਨੇ ਖਾਧਾ ਆ, ਤੇ ਬਿਲਕੁਲ ਜੈਸਿਕਾ ਵੀ ਠੀਕ ਆ, ਡੋਲਫਿਨ ਵੀ ਠੀਕ ਆ। ਤੇ ਇਹ ਜੋ ਕੁਛ ਹੋਇਆ AI ਨਾਲ ਖਬਰ ਬਣੀ ਆ, ਤੇ AI ਨਾਲ ਜੋ ਮਰਜ਼ੀ ਕਰ ਲਓ, ਹਰ ਇੱਕ ਤਰ੍ਹਾਂ ਦੀ ਵੀਡੀਓ ਨੂੰ ਘੁੰਮ ਘੁਮਾ ਕੇ AI ਕੁਛ ਦਾ ਕੁਛ ਬਣਾ ਦਿੰਦਾ ਆ। ਤੇ ਬਾਕੀ ਹੁਣ ਚਲੋ ਹਰ ਚੈਨਲ ਚੱਕੀ ਹੋਈ ਹੈ, ਹਰ ਚੈਨਲ 'ਤੇ ਪਾਈ ਆ, ਹਰੇਕ ਚੈਨਲ 'ਤੇ ਚੱਲਦੀ ਆ। ਤੇ ਜਦੋਂ ਸੁਣਿਆ ਸੀਗਾ, ਇਹ ਵੇਖੀ ਸੀ ਤੇ ਬਹੁਤ ਦੁੱਖ ਲੱਗਾ ਵੀ ਇਹ ਨਾ ਕਿਵੇਂ ਖਾਧਾ ਉਹਨੂੰ। ਵੈਸੇ ਸ਼ੱਕ ਥੋੜ੍ਹੀ ਇਸ ਗੱਲ ਦੀ ਪੈਂਦੀ ਸੀ ਵੀ ਜੇਕਰ ਉਹਦੀਆਂ ਬਾਹਾਂ ਬਾਹਰ ਦਿਖਾਉਂਦੇ ਆ, ਬਾਹਾਂ ਟੁੱਟੀਆਂ ਆ, ਵੱਢ ਹੋਈਆਂ ਆ, ਹੈ ਨਾ, ਅੱਧੀ ਅੰਦਰ ਅੱਧੀ ਬਾਹਰ ਆ, ਉਹ ਤਾਂ ਉੱਥੋਂ ਥੋੜ੍ਹਾ ਸ਼ੱਕ ਲੱਗਦਾ ਸੀ ਵੀ ਝੂਠ ਹੋ ਸਕਦੀ ਖਬਰ ਨਾ। ਤੇ ਪਰ ਗੱਲ ਇਹ ਆ ਵੀ ਇਹ AI ਜਿਹੜਾ ਨਾ ਉਹ ਕੁਛ ਦਾ ਕੁਛ ਬਣਾ ਦਿੰਦਾ ਆ। ਤੇ ਡੋਲਫਿਨ ਨੇ ਨਹੀਂ ਖਾਧਾ ਜੈਸਿਕਾ ਨੂੰ, ਨਾ ਜੈਸਿਕਾ ਦੀ ਮੌਤ ਹੋਈ ਆ। ਬਿਲਕੁਲ ਆਪਣੇ ਉੱਥੇ ਕੰਟਰੀ 'ਚ ਬਿਲਕੁਲ ਤੰਦਰੁਸਤ ਆ। ਤੇ ਇਹ ਇੱਕ ਵੀਡੀਓ ਬਣਾਈ ਗਈ ਸੀਗੀ AI ਨਾਲ। ਤੇ ਇਸ ਕਰਕੇ ਨਾ ਕਾਫੀ ਟੈਨਸ਼ਨ 'ਚ ਰਹੇ ਆਪਾਂ ਵੀ, ਵੀ ਵਾਕਿਆ ਹੀ ਵੀ ਇਹ ਗੱਲ ਸਮਝ ਨਹੀਂ ਗੱਲ ਦੀ ਕੋਈ ਆ ਰਹੀ ਵੀ ਕਿਹੋ ਜਿਹੀ ਗੱਲ ਆ ਇਹ। ਪਰ ਸਾਡਾ ਇੱਕ ਸੱਜਣ ਮਿੱਤਰ ਮਲੇਸ਼ੀਆ ਵਿੱਚ ਵੀ ਆ, ਉਹਨੇ ਵੀ ਸਾਨੂੰ ਇੱਕ ਦਿਨ ਉਹਨੇ ਮੈਸੇਜ ਕੀਤਾ, ਕਹਿੰਦਾ ਭਾਜੀ ਇਹ ਡੋਲਫਿਨ ਦਾ ਜਿਹੜਾ ਚੱਲ ਰਿਹਾ ਚਰਚਾ ਚੱਲ ਰਹੀ ਨਾ ਜੈਸਿਕਾ ਦੀ, ਇਹ ਬਿਲਕੁਲ ਗਲਤ ਆ, ਕੋਈ ਕੁਛ ਨਹੀਂ ਹੋਇਆ ਹੈਗਾ ਤੇ ਇਹ AI ਨਾਲ ਬਣੀ ਆ। ਦੇਖੋ AI ਕੀ ਚੀਜ਼ ਆ, ਕੀ ਦਾ ਕੀ ਬਣਾ ਦਿੰਦਾ ਬੰਦੇ ਨੂੰ। ਤੇ ਇਸ ਕਰਕੇ ਨਾ AI ਜਿਹੜਾ ਆ ਉਹ ਬੰਦੇ ਦਾ ਹੁਲੀਆ ਹੀ ਹੋਰ ਦਾ ਹੋਰ ਕਰ ਦਿੰਦਾ ਆ। ਤੇ ਬਾਕੀ ਤੁਸੀਂ ਵੀ ਖਬਰ ਦੇਖੀ ਆ ਇਹ।
ਔਨ ਤਾਂ ਹੋਈ।
ਤੇ ਇਸ ਕਰਕੇ ਨਾ
ਬਾਕੀ ਜਿਹੜੇ ਗੱਲਾਂ ਕਰਨੀਆਂ ਉਹਨਾਂ ਨੇ ਗੱਲਾਂ ਕਰੀ ਜਾਣੀਆਂ, ਕੁਛ ਕਰਨਾ ਨੀਗਾ, ਹਨਾ।
ਇੱਕ ਊਟ ਪਟਾਂਗ ਜਿਹੇ ਜਿਹੜੇ ਵਿੱਚ ਬਹੁਤ ਆ ਜਾਂਦੇ ਸਾਡੀ ਲਾਈਫ ਦੇ ਵਿੱਚ। ਚਲੋ ਖੈਰ ਕੋਈ ਨਹੀਂ, ਉਹਨਾਂ ਦਾ ਵੀ ਧੰਨਵਾਦ।
ਠੀਕ ਆ, ਉੱਦਾਂ ਵੀ ਕਮੈਂਟਾਂ ਵਿੱਚ ਆਪਾਂ ਨਹੀਂ, ਮੈਂ ਤਾਂ ਅਸਰ ਨਹੀਂ ਕਰਦੀ ਉਹਨਾਂ ਦਾ ਕੋਈ ਵੀ ਨਾ।
ਇਹੋ ਜਿਹੇ ਕਮੈਂਟਾਂ ਨੂੰ ਐਵੇਂ ਬੇਮਤਲਬ ਦੇ ਕਮੈਂਟ, ਚਲੋ ਇਸ ਵਿੱਚ ਆਪਾਂ ਗੱਲ ਹੀ ਕਰਦੇ ਤਾਂ ਆਪਾਂ ਛੱਡੋ ਇਹਨੂੰ, ਗੱਲ ਖਤਮ ਕਰਨੀ ਆ।
ਖਤਮ ਹੀ ਕੀਤੀ ਇਹਨੇ, ਕੁਛ ਆਪ ਨਹੀਂ ਕਰਨਾ, ਕਿਸੇ ਨੂੰ ਕਰ ਨਹੀਂ ਦੇਣਾ, ਜੇ ਆ ਵੋ, ਐਵੇਂ ਜੈਲਸ ਕਰੀ ਜਾਣੀ ਅਗਲੇ ਤੋਂ, ਹਨਾ।
ਕਿਸੇ ਵੱਲ ਦੇਖ ਕੇ ਸੜੋ ਨਾ, ਉਹਦੀ ਰੀਸ ਕਰੋ।
ਜੈਲਸ ਨਹੀਂ ਕਰਨੀ ਤੇ
ਕੋਈ ਤਰੱਕੀ ਕਰਦਾ, ਉਹਦੀ ਤਰੱਕੀ ਤੇ ਸੜੋ ਨਾ, ਉਹਦੀ ਤਰੱਕੀ ਤੇ ਉਹਦੇ ਨਾਲ ਤੁਰੋ।
ਵੀ ਮੰਨ ਲਓ ਵੀ ਜੇ ਕੋਈ ਵੀਡੀਓ ਬਣਾਉਂਦਾ, ਤੁਸੀਂ ਵੀ ਬਣਾ ਲਓ ਹਨਾ, ਤੁਹਾਨੂੰ ਕਿਹੜਾ ਕਿ ਹੱਥ ਫੜੇ ਤੁਹਾਡੇ ਹਨਾ, ਜਾਂ ਤਾਂ ਕੋਈ ਸਾਰੇ
ਇੱਥੇ ਐਵੇਂ ਬੇਕਾਰ ਜਿਨ੍ਹਾਂ ਨੂੰ ਘਰ ਨਹੀਂ ਕੋਈ ਪੁੱਛਦਾ, ਉਹ ਆ ਕੇ ਚੌਧਰੀ ਬਣ ਜਾਂਦੇ, ਕਮੈਂਟ ਕਰਨ ਲੱਗ ਪੈਂਦੇ ਆ।
ਕਮੈਂਟ ਕਰਨ ਲੱਗ ਜਾਂਦੇ ਆ ਜੇ ਆ ਵੋ ਆ।
ਜਿਨ੍ਹਾਂ ਦੀ ਕੋਈ ਘਰ ਨਹੀਂ ਕਦਰ ਹੁੰਦੀ ਹੈ ਨਾ, ਉਹ ਬਾਹਰ ਕਮੈਂਟ ਕਰਦੇ ਆ।
ਐਵੇਂ ਜਿੱਦਾਂ ਕਹ ਲਓ,
ਦਰਅਸਲ ਉਹ ਘਰੋਂ ਘਰ ਦੇ ਕੱਢ ਦਿੰਦੇ ਆ ਤੇ ਬਾਹਰ ਆ ਕੇ ਫੋਨ ਲੈ ਕਮੈਂਟ ਕਰਨ ਲੱਗ ਪੈਂਦੇ ਆ, ਨਾ।
ਜਿੱਦਾਂ ਕਹਿ ਲਓ ਧੱਕੇ ਨਾਲ ਅਗਲੇ ਦੇ ਗਲ ਪੈਣਾ, ਉਹ ਹਿਸਾਬ ਆ।
ਐਵੇਂ ਧੱਕੇ ਨਾਲ ਗਲ ਪੈਣ ਦੀ ਗੱਲ ਆ। ਅਸੀਂ ਇਹੋ ਜਿਹੇ ਬੰਦਿਆਂ ਕੋਈ ਵਧੀਆ ਸਮਝਦੇ ਹੈਗੇ ਨਾ ਇਹੋ ਜਿਹੇ ਬੰਦਿਆਂ ਨੂੰ ਅਸੀਂ।
ਤੇ ਸਾਡੇ ਕੋਲ ਲਾਈਵ 'ਚ ਆਉਂਦਾ ਨਾ ਤਾਂ ਵੀ ਚੱਕ ਦਿੰਦੇ ਅਸੀਂ, ਰਿਮੂਵ ਕਰ ਦਿੰਦੇ ਆ ਉਹਨੂੰ ਵਿੱਚੋਂ।
ਅਸੀਂ ਨਹੀਂ ਟੈਨਸ਼ਨ ਲੈਂਦੇ ਇਹੋ ਜਿਹੇ ਬੰਦਿਆਂ ਦੀ, ਇਹੋ ਜਿਹੇ ਬਹੁਤ ਤੁਰੇ ਫਿਰਦੇ ਇੱਦਾਂ ਦੇ।
ਸਾਨੂੰ ਇਹ ਵਿਊ ਦੀ ਲੋੜ ਨਹੀਂ ਹੈਗੀ ਨਾ।
ਅਸੀਂ ਟੈਨਸ਼ਨ ਲੈਂਦੇ ਕਿਸੇ ਦੀ? ਸਾਡੀਆਂ ਵੀਡੀਓ ਵੇਖ ਸਾਫ਼ ਸੁਥਰੀਆਂ ਹੁੰਦੀਆਂ, ਘਰੇਲੂ ਹੁੰਦੀਆਂ ਆ।
ਤੇ ਸਾਡੀ ਜਿਹੜੀ YouTube family ਬਹੁਤ ਵਧੀਆ ਸਾਡੇ ਨਾਲ ਜੁੜੀ ਆ, ਦਿਲੋਂ ਜੁੜੀ ਆ।
ਕੋਈ ਸਾਨੂੰ ਕਮੈਂਟ ਕਰਕੇ ਕਹੂਗਾ ਤੁਸੀਂ ਠੀਕ ਨਹੀਂ ਕਰਦੇ, ਫਲਾਨਾ ਢਿਮਕੜਾ ਜੇ ਆ, ਤੁਸੀਂ ਉਹ ਆ ਜੇ ਆ, ਉਹ ਸਾਡੇ ਆ, ਸਾਡਾ ਵਲੋਗ ਜਿੰਨਾ ਮਰਜ਼ੀ ਬਣਾਈਏ ਅਸੀਂ।
ਐਵੇਂ ਨਹੀਂ, ਇਹ ਮੰਨ ਲਓ।
ਤੇ AI ਜਿਹੜਾ ਉਹ ਤੇ ਇੱਕ ਅਲੱਗ ਹੀ ਸਿਸਟਮ ਹੈ ਨਾ, ਕੁਛ ਦਾ ਕੁਛ ਬਣਾ ਦਿੰਦਾ ਆ, ਜੋ ਮਰਜ਼ੀ ਬਣਾ ਲਓ ਉਹਨਾਂ, ਉਹ ਤਿਆਰ ਹੋ ਜਾਂਦਾ ਆ। ਅਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਗੀ। ਅਸੀਂ ਵੀ ਖਬਰ ਚਲਾਈ ਸੀ ਆਪਣੇ ਚੈਨਲ 'ਤੇ, ਚੱਲਦੀ ਪਈ ਆ ਅਤੇ ਹੋਰਾਂ ਚੈਨਲ 'ਤੇ ਬਹੁਤ ਚੱਲਦੀ ਪਈ ਆ। ਪਾਕਿਸਤਾਨ ਦਾ ਚੈਨਲ ਹੋਇਆ ਕੋਈ ਵੀ, ਚਾਹੇ ਕੋਈ ਅਰਬ ਕੰਟਰੀ ਦਾ ਹੋਵੇ, ਚਾਹੇ ਕੋਈ ਇੰਡੀਆ ਦਾ ਹੋਵੇ, ਚਾਹੇ ਕੋਈ ਕੈਨੇਡਾ ਅਮਰੀਕਾ ਦਾ ਕੋਈ ਵੀ ਚੈਨਲ, ਉਹ ਚੱਲਦੀ ਸਾਰਿਆਂ 'ਤੇ ਪਈ ਆ। ਅਤੇ ਵੈਸੇ ਹੁੰਦਾ ਜਿਹੜਾ, ਵੈਸੇ ਚਲੋ ਜਾਨਵਰ ਤਾਂ ਜਾਨਵਰ ਹੀ ਆ ਨਾ, ਆਪਾਂ ਇਹ ਵੀ ਨਹੀਂ ਕਹਿ ਸਕਦੇ ਆ। ਮੈਂ ਪਰਸੋਂ ਇੱਕ ਖਬਰ ਪੜ੍ਹਦਾ ਪਿਆ ਸੀਗਾ ਫੋਨ ਦੇ ਵਿੱਚ ਵੀ ਕੁੱਤੇ ਨੇ ਦੰਦ ਮਾਰਤੇ ਕਿਸੇ ਮੁੰਡੇ ਦੇ ਅਤੇ ਉਹਨੇ ਇੰਜੈਕਸ਼ਨ ਵੀ ਉਹਨੇ ਲਵਾ ਲਏ, ਪਰ ਇੰਜੈਕਸ਼ਨ ਲਵਾਉਣ ਦੇ ਬਾਵਜੂਦ ਵੀ ਉਹ ਫਿਰ ਵੀ ਉਹ ਹਰਕਤਾਂ ਕੁੱਤੇ ਵਾਲੇ ਕਰਦਾ ਰਿਹਾ।
ਚਲੋ ਸ਼ੁਕਰ ਆ ਜਿੰਦਾ ਆ ਨਾ ਜੈਸਿਕਾ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਹਨਾ।
ਅਤੇ
ਤੇ ਅਸੀਂ ਤਾਂ ਮਾਰ ਕੇ ਬੈਠੇ ਸੀ ਵਿਚਾਰੀ ਨੂੰ, ਪਰ ਨਹੀਂ ਪਤਾ ਲੱਗਾ ਵੀ ਇਹ ਖਬਰ ਝੂਠੀ ਆ, ਉਹਦੇ ਵੀ ਵੈਸੇ ਨੈਟ ਤੇ ਵਾਇਰਲ ਹੋਣ ਡਈ ਆ।
ਪਰ ਹੁਣ ਇੱਕ ਕਹਿੰਦਾ ਕੋਈ ਇੱਕ ਨਾ ਇੱਛਾ ਹੀ ਜਾਗ ਗਈ ਆ ਦਿਲ ਦੇ ਵਿੱਚ ਵੀ ਇੱਕ ਵਾਰੀ ਜੈਸਿਕਾ ਨੂੰ ਜ਼ਰੂਰ ਮਿਲਿਆ ਜਾਵੇ।
ਸਹੀ ਗੱਲ ਆ।
ਜਦੋਂ ਉੱਥੇ ਪਹੁੰਚ ਤਾਂ ਆਪਣੀ ਹੈ ਨਹੀਂ ਗੀ, ਵੀ ਕੋਈ ਖਬਰ ਹੀ ਉੱਥੇ ਪਹੁੰਚਾ ਦਊਗਾ ਅਤੇ ਸਮਝ ਲਓ ਕਿ ਮਿਲਿਆ ਗਿਆ।
ਸਾਨੂੰ ਖੁਸ਼ੀ ਬੜੀ ਹੋਈ ਆ।
ਕਿਉਂਕਿ ਬਹੁਤ ਵਧੀਆ ਹੋਇਆ ਜਦੋਂ ਬਚ ਗਈ, ਬਚਾਅ ਹੋ ਗਿਆ। ਭਾਈ ਆਈ ਨੇ ਕੋਈ ਕਸਰ ਨਹੀਂ ਛੱਡੀ, ਉਹਦਾ ਕੋ ਬਣਾ ਤਾ।
ਜਿਸ ਹਿਸਾਬ ਨਾਲ ਵੀਡੀਓ ਬਣਾਈ, ਬੰਦੇ ਖੜੇ ਕੀਤੇ ਆਲੇ ਦੁਆਲੇ ਹਨਾ, ਜਿੱਦਾਂ ਐਕਸ਼ਨ ਕੀਤੇ ਆ, ਵੀ ਵਾਕਈ ਇਦਾਂ ਹੋ ਚੁੱਕੀ ਆ।
AI ਕੁਛ ਦਾ ਕੁਛ ਕਰ ਦਿੰਦਾ। ਆਪਣੇ ਭੈਣਾਂ ਨੂੰ ਵੀ ਅਸੀਂ ਕਹਿੰਦੇ ਹਾਂ, ਵੀਰਾਂ ਨੂੰ ਕਹਿੰਦੇ ਹਾਂ, ਥੋੜ੍ਹਾ ਇਹ ਤੋਂ ਬਚੋ ਜਿੰਨਾ ਬਚ ਹੁੰਦਾ ਆ, ਕਿਉਂਕਿ ਕੁਛ ਦਾ ਕੁਛ ਹੋ ਜਾਂਦਾ ਆ। ਅਤੇ ਪਰ ਚਲੋ ਮਾਲਕ ਨੇ।
ਪਰ ਦੇਖਣ ਨੂੰ ਤਾਂ ਐਂ ਲੱਗਦੀ ਵੀ ਸੱਚੀ ਗੱਲ ਆ, ਕੋਈ ਝੂਠ ਨਹੀਂ ਹੈਗਾ ਵਿੱਚ ਇਹਦੇ ਨਾ। ਪਰ ਜਿਹਨਾਂ ਨੂੰ ਪਤਾ, ਜਿਹੜੇ ਭੈਣ ਭਰਾ ਸਾਡੇ ਰਹਿੰਦੇ ਉੱਥੇ ਨਾ, ਸਾਨੂੰ ਉਹਨਾਂ ਨੇ ਸਪੈਸ਼ਲ ਫੋਨ ਕਰਕੇ ਦੱਸਿਆ ਵੀ ਇਹ ਗੱਲ ਝੂਠੀ ਆ, ਵੀ ਜੈਸਿਕਾ ਠੀਕ ਠਾਕ ਆ, ਵਧੀਆ ਆ ਨਾ।
ਸਾਨੂੰ ਮਲੇਸ਼ੀਆ ਵਿੱਚੋਂ ਫੋਨ ਆਇਆ,
ਤੇ ਚਲੋ ਮੈਂ ਕਿਹਾ ਭੈਣ ਧੰਨਵਾਦ ਬਹੁਤ ਹੈ ਨਾ ਤੁਹਾਡਾ ਦੱਸਣ ਦਾ, ਨਾਲੇ ਸਾਨੂੰ ਖੁਸ਼ੀ ਬੜੀ ਹੋਈ ਆ।
ਕਿਉਂਕਿ ਉਹਦੀਆਂ ਅੱਗੇ ਵੀ ਵੀਡੀਓ ਵੇਖਦੇ ਨੇ ਜੈਸਿਕਾ ਦੀਆਂ, ਪਹਿਲਾਂ ਵੀ ਇਹ ਵੀਡੀਓ ਦੇਖਦੇ ਰਹੇ ਹਾਂ, ਜਦੋਂ ਇਹਦੇ ਨਾਲ ਪਾਉਂਦੀ ਹੁੰਦੀ ਸੀ ਆਪਣੇ ਦਿਲ ਕੀ ਆ ਨਾਂ ਡਾਲਫਿਨ ਨਾਲ, ਉਦੋਂ ਵੀ ਦੇਖਦੇ ਰਹੇ ਹਾਂ ਅਸੀਂ, ਉਦੋਂ ਵੀ ਵਧੀਆ ਵੀਡੀਓ ਪਾਉਂਦੀ ਹੁੰਦੀ ਸੀ ਉਹ।
ਡਾਲਫਿਨ।
ਅਤੇ ਬਾਕੀ ਇਹ ਆ ਕਿ ਚਲੋ ਚੰਗੀ ਗੱਲ ਆ, ਉਹਦਾ ਬਚਾਅ ਹੋ ਗਿਆ। ਜੋ ਬਚਾਅ ਵੀ ਜਦ ਹਾਦਸਾ ਵਾਪਰਿਆ ਤਾਂ ਬਚਾਅ ਆਪੇ ਹੀ ਆ।
ਉਹ ਲੋਕਾਂ ਨੇ ਮਾਰ ਛੱਡਿਆ, ਉਹਦੀ ਉਮਰ ਵੱਧ ਗਈ।
ਹਾਦਸਾ ਤਾਂ ਉਹਦਾ ਹੋਇਆ ਹੀ ਨਹੀਂ ਨਾ ਇਹੋ ਜਿਹਾ ਕੋਈ ਜੋ ਬਣਾ ਤਾ ਨਾ।
ਉਮਰ ਵੱਧ ਗਈ ਨਾ ਉਹਦੀ ਫਿਰ, ਜਦੋਂ ਆਪਾਂ ਕਿਸੇ ਨੂੰ ਮਾਰਦੇ ਆ ਕਹਿੰਦੇ ਨੇ ਉਮਰ ਵੱਧਦੀ ਉਹਦੀ।
ਇਸ ਕਰਕੇ ਨਾ ਬਹੁਤ ਖੁਸ਼ੀ ਦੀ ਗੱਲ ਆ ਵੀ ਚਲੋ ਜੈਸਿਕਾ ਹਜੇ ਹੈਗੀ ਆ,
ਕਿ ਰੱਬ ਉਹਦੀ ਲੰਬੀ ਲੰਬੀ ਉਮਰ ਕਰੇ ਹਨਾ।
ਡੋਲਫਿਨ ਵੀ ਹੈਗੀ ਆ। ਵੈਸੇ ਉਹਦਾ ਜੋ ਜਾਨਵਰ ਤੇ ਜਾਨਵਰ ਹੀ ਆ ਨਾ, ਇਹ ਮੈਂ ਜ਼ਰੂਰ ਕਹਿੰਦਾ।
ਪਰ ਫਿਰ ਵੀ ਵਿਸ਼ਵਾਸ ਫਿਰ ਵੀ ਨਹੀਂ ਕਰਨਾ ਚਾਹੀਦਾ।
ਤੇ ਜਾਨਵਰ ਤੇ ਜਾਨਵਰ ਹੀ ਆ ਨਾ, ਕੋਈ ਵੀ ਆ।
ਆ ਸਾਡੇ ਜਾਨਵਰ ਕਿੰਨੇ ਜਣੇ, ਤਿੰਨ ਚਾਰ ਜਣੇ ਆਉਂਦੇ ਸਵੇਰੇ ਸ਼ਾਮ ਹਨਾ।
ਆ ਸਾਡੇ ਡੋਗੀ ਕਿੰਨੇ ਆਉਂਦੇ ਆ, ਪਰ ਮੈਂ ਹਰੇਕ ਨੂੰ ਇਹੀ ਕਹਿੰਦਾ ਹੁੰਦਾ ਵੀ ਇਹਨਾਂ ਤੋਂ ਦੂਰ ਰੱਖੋ।
ਦੂਰ ਰੱਖੋ ਇਹਨਾਂ ਨੂੰ, ਦੂਰ ਰੱਖੋ।
ਹਰ ਚੀਜ਼ ਦੀ ਮਨਿਆਦਾ ਹੁੰਦੀ ਆ ਵੀ ਕਿੱਥੇ ਉਹਦੀ ਜਗ੍ਹਾ ਹੁੰਦੀ ਆ, ਕਿੱਥੇ ਉਹਨੂੰ ਰੱਖਣਾ, ਕਿੱਥੇ ਨਹੀਂ ਰੱਖਣਾ।
ਆਉਂਦੇ, ਰੋਟੀ ਪਾਣੀ ਖਾ ਜਾਂਦੇ ਆ, ਦੁੱਧ ਪੀ ਫੇਰ ਚਲੇ ਜਾਂਦੇ ਆ।
ਸੌਂਦੇ ਵੀ ਇੱਥੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਆ ਇੱਥੇ ਕੀ ਸਕੂਨ ਮਿਲਦਾ ਆ।
ਆ ਹੁਣ ਮੈਂ ਕੋਠੇ ਕੱਪੜੇ ਪਾ ਕੇ ਆਈ, ਸੁੱਕਣੇ ਲੈ ਕੇ ਆਈ ਤਾਂ ਉੱਥੇ ਲੰਮੇ ਪਏ ਆ। ਉਹ ਸਵੀਟੀ ਕਿਤੇ ਪਈ ਆ, ਕਾਲੂ ਕਿਤੇ ਪਿਆ ਆ, ਉਹ ਬਿੱਲਣੀ।
ਪਰ ਫਿਰ ਵੀ ਇਹ ਜਿਹੜੇ ਜਾਨਵਰ ਆ ਨਾ, ਹੈਗਾ ਤਾਂ ਜਾਨਵਰ ਹੀ ਆ ਨਾ। ਠੀਕ ਆ, ਆਪਣੇ ਕਰਮ ਖਾਂਦੇ, ਆਪਣੀ ਕਿਸਮਤ ਖਾਂਦੇ, ਸਾਡਾ ਕੁਛ ਨਹੀਂ ਖਾਂਦੇ ਹੈ ਨਾ।
ਪਰ ਲਿਮਟ ਹੋਣੀ ਚਾਹੀਦੀ ਨਾ ਚੀਜ਼ ਦੀ।
ਜਿੱਥੋਂ ਨਾਲ ਰੋਟੀ ਮਿਲਦੀ ਹੈ ਉੱਥੇ ਰਹਿਣਾ ਹੁੰਦਾ ਆ। ਪਰ ਫਿਰ ਵੀ ਹਰ ਚੀਜ਼ ਲਿਮਟ ਹੁੰਦੀ ਹੈ ਨਾ, ਹਰ ਚੀਜ਼ ਆਪਣੀ ਜਗ੍ਹਾ ਸੋਹਣੀ ਲੱਗਦੀ ਆ।
ਉੱਥੇ ਆਸ ਨਾ ਆਉਂਦੇ ਆ। ਜਿੱਦਾਂ ਹੁਣ ਬਾਹਰਲੇ ਦੇਸ਼ ਵਿੱਚ ਗੋਰੀਆਂ ਆ, ਕੁੱਤੇ ਪਾਲਦੀਆਂ, ਬਿੱਲੀਆਂ ਪਾਲਦੀਆਂ ਆ ਤੇ ਉਹਨਾਂ ਨੂੰ ਆਪਣੇ ਬੈੱਡ 'ਤੇ ਬਿਠਾ ਲੈਂਦੀਆਂ, ਨਾਲ ਰੋਟੀ ਖਿਲਾਉਂਦੇ।
ਅਤੇ
ਇਹ ਕੰਮ ਵਧੀਆ ਨਹੀਂ ਲੱਗਦਾ ਹੈਗਾ।
ਇਸ ਕਰਕੇ ਨਾ ਇਹ ਜਾਨਵਰ ਕੋਈ ਵੀ ਹੈ ਨਾ, ਉਹਨਾਂ ਤੋਂ ਹਿਸਾਬ ਕਿਤਾਬ ਨਾਲ ਥੋੜ੍ਹਾ ਦੂਰ ਹੀ ਰਹੋ, ਵਧੀਆ ਗੱਲ ਆ। ਅਤੇ ਬਾਕੀ ਇਹ ਆ ਕਿ ਚਲੋ ਤੁਸੀਂ ਸਾਨੂੰ ਜ਼ਿਆਦਾ ਸਿਆਣੇ, ਸਾਡੇ ਸੱਜਣ ਮਿੱਤਰ ਜਿੰਨੇ ਵੀ ਆ ਸਾਰੇ ਸੂਝਵਾਨ ਹੀ ਆ।
ਉੱਥੇ ਜਿਹੜੇ ਰਹਿਣ ਵਾਲੇ ਪੱਕੇ ਹੈ ਨਾ।
ਅਤੇ ਅਸੀਂ ਤਾਂ ਚਲੋ ਕੁਛ ਵੀ ਨਹੀਂ ਗੇ, ਤੁਸੀਂ ਜ਼ਿਆਦਾ ਸਿਆਣੇ ਆ।
ਪਰ ਜਦੋਂ ਅਸੀਂ ਵੀਡੀਓ ਦੇਖੀ, ਸਾਨੂੰ ਦਿਲੋਂ ਬਹੁਤ ਦੁੱਖ ਲੱਗਾ ਵੀ ਹਾਂ ਕਿੱਦਾਂ ਜਦੋਂ ਵੀਡੀਓ ਇੱਕਦਮ ਨਾ ਸਾਹਮਣੇ ਆਉਂਦੀਆਂ ਆ, ਸਾਰੀ ਆਪਾਂ ਦੇਖਦੇ ਆ, ਪਤਾ ਲੱਗਦਾ ਨਾ, ਦਿਲ ਨੂੰ ਦੁੱਖ ਬੜਾ ਹੁੰਦਾ ਵੀ ਇੱਦਾਂ ਕਾਹਤੋਂ ਹੋ ਗਿਆ, ਕਿਉਂ ਹੋਣਾ ਚਾਹੀਦਾ ਨਾ।
ਵੀ ਜੈਸਿਕਾ ਨਾਲ ਐਸਾ ਹਾਦਸਾ ਵਾਪਰ ਗਿਆ।
ਤੇ ਜਦੋਂ ਆਪਾਂ ਕੋਈ ਜਾਣ ਕੇ ਚੀਜ਼ ਕ੍ਰੀਏਟ ਕਰਦੇ ਆ, ਉਹ ਤਾਂ ਆਪਣੀ ਮਰਜ਼ੀ ਹੈ ਨਾ।
ਅਸੀਂ ਵੇਖ ਲਓ ਮਨੀਕਰਨ ਸਾਹਿਬ ਜਾਂਦੇ ਹੁੰਦੇ ਸੀਗੇ, ਮਨੀਕਰਨ ਤੋਂ ਅਸੀਂ ਕੁੱਲੂ ਮਨਾਲੀ ਚਲ ਜਾਣਾ, ਰੋਹਤਾਂਗ ਤੱਕ ਘੁੰਮ ਕੇ ਆਉਂਦੇ ਰਹੇ ਹਾਂ ਲਗਾਤਾਰ 5-6 ਵਾਰੀ ਗਏ। ਜਦੋਂ ਅਸੀਂ ਕਹਿ ਦਿਓ ਕਿ 30 ਸਾਲ ਤੋਂ ਥੱਲੇ ਸੀ, ਜਿੱਦਾਂ ਕਿ 22, 23, 21 ਤੇ 32, 26 ਸਾਲ, ਉਦੋਂ ਅਸੀਂ ਰੋਹਤਾਂਗ ਤੱਕ ਵੀ ਜਾਂਦੇ ਰਹੇ ਹਾਂ, ਲਗਾਤਾਰ 5-6 ਵਾਰੀ ਗਏ ਮੋਟਰਸਾਈਕਲਾਂ 'ਤੇ।
ਮੁੜ ਕੇ ਬਾਅਦ ਚੋਂ ਨਹੀਂ ਗਏ।
ਅਤੇ ਜਦੋਂ ਮੁੜ ਕੇ ਆਉਂਦੇ ਹਾਂ, ਜਦੋਂ ਮੁੜ ਕੇ ਰਵਾਲਸਰ ਆਉਂਦੇ ਸੀਗੇ, ਰਵਾਲਸਰ ਬਹੁਤ ਸੋਹਣਾ ਏਰੀਆ ਆ, ਬੁੱਧ ਦਾ ਮੰਦਰ ਬਹੁਤ ਉੱਚੀ ਜਗ੍ਹਾ 'ਤੇ ਆ ਅਤੇ ਉੱਥੇ ਇੱਕ ਚਿੜੀਆ ਘਰ ਆ। ਚਿੜੀਆ ਘਰ ਦੇ ਵਿੱਚ ਜਾਨਵਰ ਹਰੇਕ ਤਰ੍ਹਾਂ ਦੇ ਆ ਅਤੇ ਉਹਨਾਂ ਆਪਾਂ ਦੂਰੋਂ ਦੇਖੀਦਾ ਸੀ, ਲਾਗੇ ਨਹੀਂ ਕਦੀ ਗਏ ਸੀਗੇ। ਜਿੰਨੇ ਕਈ ਹੋਰ ਨਾ ਜਿੱਦਾਂ ਕਹਿ ਦਿਓ ਸੈਲਾਨੀ ਜਿਹੜੇ ਲਾਗੇ ਜਾ ਕੇ ਦੇਖਦੇ ਸੀਗੇ, ਆਪਾਂ ਦੂਰੋਂ ਦੇਖਦੇ ਹੁੰਦੇ ਸੀਗੇ,
ਨਹੀਂ, ਜਾਨਵਰ ਸਕੇ ਨਹੀਂ ਹੈਗੇ ਕਿਸੇ ਦੇ, ਜਿੰਨਾ ਮਰਜ਼ੀ ਪਿਆਰ ਕਰ ਲਓ ਇਹਨਾਂ ਨੂੰ।
ਲਾਗੇ ਨਹੀਂ ਗਏ ਸੀਗੇ। ਇਸ ਕਰਕੇ ਨਾ ਜਿੱਥੇ ਤੁਸੀਂ ਜਾਨਵਰ ਦੇਖਣ ਜਾਂਦੇ ਹੋ ਜਾਂ ਚਿੜੀਆ ਘਰ ਜਾਂ ਕਿਤੇ ਜਾਂਦੇ ਹੋ ਨਾ, ਦੂਰ ਹੀ ਰਿਹਾ ਕਰੋ, ਦੂਰ ਰਹਿਣ 'ਚ ਫਾਇਦਾ ਆ। ਅਤੇ ਬਾਕੀ
ਆਉਣ ਤਾਂ ਹੋਈ ਨਹੀਂ।
ਇਸ ਕਰਕੇ ਨਾ
ਬਾਕੀ ਜਿਹੜੇ ਜਿਹੜੇ ਗੱਲਾਂ ਕਰਨੀਆਂ ਉਹਨਾਂ ਨੇ ਗੱਲਾਂ ਕਰੀ ਜਾਣੀਆਂ, ਜਿਹਨੇ ਕੁਛ ਕਰਨਾ ਨੀਗਾ ਹਨਾ।
ਇੱਕ ਊਟ ਪਟਾਂਗ ਜਿਹੇ ਜਿਹੜੇ ਵਿੱਚ ਬਹੁਤ ਆ ਜਾਂਦੇ ਸਾਡੀ ਲਾਈਫ ਦੇ ਵਿੱਚ। ਚਲੋ ਖੈਰ ਕੋਈ ਨਹੀਂ, ਉਹਨਾਂ ਦਾ ਵੀ ਧੰਨਵਾਦ।
ਠੀਕ ਆ, ਉੱਦਾਂ ਵੀ ਕਮੈਂਟਾਂ ਵਿੱਚ ਆਪਾਂ ਨਹੀਂ, ਮੈਂ ਤਾਂ ਅਸਰ ਨਹੀਂ ਕਰਦੀ ਉਹਨਾਂ ਦਾ ਕੋਈ ਵੀ ਹਨਾ।
ਇਹੋ ਜਿਹੇ ਕਮੈਂਟਾਂ ਨੂੰ ਐਵੇਂ ਬੇਮਤਲਬ ਦੇ ਕਮੈਂਟ, ਚਲੋ ਇਸ ਵਿਸ਼ੇ 'ਤੇ ਆਪਾਂ ਗੱਲ ਹੀ ਕਰਦੇ ਤਾਂ ਆਪਾਂ ਛੱਡੋ ਇਹਨੂੰ, ਗੱਲ ਖਤਮ ਕਰਦੇ ਹਾਂ।
ਜੋ ਬੋਲਦੇ ਬੋਲੀ ਜਾਣ ਨਾ। ਖਤਮ ਹੀ ਕੀਤੀ ਹੈ, ਜਿਹਨੇ ਕੁਛ ਆਪ ਨਹੀਂ ਕਰਨਾ, ਕਿਸੇ ਨੂੰ ਕਰ ਨਹੀਂ ਦੇਣਾ, ਜੇ ਆ ਵੋ ਐਵੇਂ ਜੈਲਸ ਕਰੀ ਜਾਣੀ ਅਗਲੇ ਤੋਂ ਹਨਾ।
ਅਤੇ ਇਸ ਕਰਕੇ ਨਾ ਕਿਸੇ ਵੱਲ ਦੇਖ ਕੇ ਸੜੋ ਨਾ, ਉਹਦੀ ਰੀਸ ਕਰੋ।
ਜੈਲਸ ਨਹੀਂ ਕਰਨੀ ਤੇ
ਕੋਈ ਤਰੱਕੀ ਕਰਦਾ, ਉਹਦੀ ਤਰੱਕੀ 'ਤੇ ਸੜੋ ਨਾ, ਉਹਦੀ ਤਰੱਕੀ 'ਤੇ ਉਹਦੇ ਨਾਲ ਤੁਰੋ।
ਜੇ ਕੋਈ ਵੀਡੀਓ ਬਣਾਉਂਦਾ, ਤੁਸੀਂ ਵੀ ਬਣਾ ਲਓ, ਹਨਾ? ਤੁਹਾਨੂੰ ਕਿਹੜਾ ਹੱਥ ਕਿ ਹੱਥ ਫੜੇ ਤੁਹਾਡੇ, ਹਨਾ? ਜਾਂ ਤਾਂ ਕੋਈ ਸਾਰੇ
ਇੱਥੇ ਐਵੇਂ ਬੇਕਾਰ ਜਿਨ੍ਹਾਂ ਨੂੰ ਘਰ ਨਹੀਂ ਕੋਈ ਪੁੱਛਦਾ, ਉਹ ਆ ਕੇ ਚੌਧਰੀ ਬਣ ਜਾਂਦੇ, ਕਮੈਂਟ ਕਰਨ ਲੱਗ ਪੈਂਦੇ ਆ।
ਕਮੈਂਟ ਕਰਨ ਲੱਗ ਜਾਂਦੇ ਆ।
ਜਿਨ੍ਹਾਂ ਦੀ ਕੋਈ ਘਰ ਨਹੀਂ ਕਦਰ ਹੁੰਦੀ ਹੈ ਨਾ, ਉਹ ਬਾਹਰ ਕਮੈਂਟ ਕਰਦੇ ਆ।
ਐਵੇਂ ਜਿੱਦਾਂ
ਦਰਅਸਲ ਉਹ ਘਰੋਂ ਘਰ ਦੇ ਕੱਢ ਦਿੰਦੇ ਆ ਤੇ ਬਾਹਰ ਆ ਕੇ ਫੋਨ ਲੈ ਕਮੈਂਟ ਕਰਨ ਲੱਗ ਪੈਂਦੇ ਆ।
ਜਿੱਦਾਂ ਕਹਿ ਲਓ ਧੱਕੇ ਨਾਲ ਅਗਲੇ ਦੇ ਗਲ ਪੈਣਾ, ਉਹ ਹਿਸਾਬ ਆ।
ਐਵੇਂ ਧੱਕੇ ਨਾਲ ਗਲ ਪੈਣ ਦੀ ਗੱਲ ਆ।
ਤੇ
ਅਸੀਂ ਇਹੋ ਜਿਹੇ ਬੰਦਿਆਂ ਕੋਈ ਵਧੀਆ ਸਮਝਦੇ ਹੈਗੇ ਨਾ ਇਹੋ ਜਿਹੇ ਬੰਦਿਆਂ ਨੂੰ ਅਸੀਂ।
ਸਾਡੇ ਕੋਲ ਲਾਈਵ ਚ ਆਉਂਦਾ ਨਾ ਤਾਂ ਵੀ ਚੱਕ ਦਿੰਦੇ ਅਸੀਂ, ਰਿਮੂਵ ਕਰ ਦਿੰਦੇ ਸਾਨੂੰ ਇਹ ਵਿਊ ਦੀ ਲੋੜ ਨਹੀਂ ਹੈਗੀ ਨਾ।
ਅਸੀਂ ਨਹੀਂ ਟੈਨਸ਼ਨ ਲੈਂਦੇ ਇਹੋ ਜਿਹੇ ਬੰਦਿਆਂ ਦੀ। ਬਹੁਤ ਤੁਰੇ ਫਿਰਦੇ ਹਿੰਦਾ ਦੇ, ਅਸੀਂ ਟੈਨਸ਼ਨ ਲੈਂਦੇ ਕਿਸੇ ਦੀ? ਸਾਡੀਆਂ ਵੀਡੀਓ ਵੇਖ ਸਾਫ਼ ਸੁਥਰੀਆਂ ਹੁੰਦੀਆਂ, ਘਰੇਲੂ ਹੁੰਦੀਆਂ ਆ।
ਸਾਡੀ ਜਿਹੜੀ YouTube family ਬਹੁਤ ਵਧੀਆ ਸਾਡੇ ਨਾਲ ਜੁੜੀ ਆ, ਦਿਲੋਂ ਜੁੜੀ ਆ।
ਕੋਈ ਸਾਨੂੰ ਕਮੈਂਟ ਕਰਕੇ ਕਹੂਗਾ ਤੁਸੀਂ ਠੀਕ ਨਹੀਂ ਕਰਦੇ, ਫਲਾਨਾ ਢਿਮਕੜਾ ਜੇ ਆ, ਤੁਸੀਂ ਉਹ ਆ ਜੇ ਆ, ਉਹ ਸਾਡੇ ਆ, ਸਾਡਾ ਵਲੋਗ ਜਿੰਨਾ ਮਰਜ਼ੀ ਬਣਾਈਏ ਕਰਕੇ ਨਾ।
ਨਹੀਂ, ਮੰਨ ਲਓ
ਸੋ ਬਾਕੀ ਗੱਲ ਸੀ ਡੋਲਫਿਨ ਦੇ ਤੇ ਜੈਸਿਕਾ ਦੇ ਸੀਗੀ, ਉਹ ਚਲੋ ਠੀਕ ਆ, ਵਧੀਆ ਆ। ਤੇ ਠੀਕ ਆ ਜੀ, ਹੁਣ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਤੇ, ਸਾਡੇ ਚੈਨਲ ਤੇ, ਸਾਡੇ ਵਲੋਗ ਦੇ ਵਿੱਚ। ਸੋ ਆਪਾਂ ਇੱਥੇ ਹੁਣ ਕਰਦੇ ਹਾਂ ਖਤਮ ਤੇ ਅਗਲਾ ਵਲੋਗ ਤੁਹਾਨੂੰ ਕੱਲ੍ਹ ਪਾਵਾਂਗੇ, ਉਹ 'ਚ ਮਿਲਾਂਗੇ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ।